ਪੰਚਾਇਤੀ ਚੋਣਾਂ ਦੇ ਵਿੱਚ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਨੇ, ਅੱਜ ਪਟਿਆਲਾ ਦੇ ਵਿੱਚ ਰੋਡ ਜਾਮ ਕਰਕੇ ਪਟਿਆਲਾ ਤੋਂ ਜੈਇੰਦਰ ਕੌਰ ਜਿਹੜੇ ਬੀਜੇਪੀ ਦੇ ਲੀਡਰ ਨੇ, ਉਹਨਾਂ ਦੀ ਅਗਵਾਈ ਦੇ ਹੇਠ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਵਿਧਾਨ ਸਭਾ ਹਲਕਾ ਸਨੌਰ ਤੋਂ ਇਸ ਟਾਈਮ ਮੇਰੇ ਨਾਲ ਕੁਝ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਕਾਗਜ਼ ਰੱਦ ਕਰਤੇ ਗਏ ਇਸ ਕਰਕੇ ਕਿ ਅਸੀਂ ਚੋਣ ਨਾ ਲੜ ਸਕੀਏ, ਕਿ ਅਸੀਂ ਆਪਣੇ ਪਿੰਡ ਦੇ ਵਿੱਚ ਜਿੱਤ ਰਹੇ ਸੀ, ਸਾਡੀ ਜਿੱਤ ਤੋਂ ਵਿਰੋਧੀ ਘਬਰਾ ਗਏ, ਸਾਨੂੰ ਚੋਣ ਦੇ ਮੈਦਾਨ ਦੇ ਵਿੱਚੋਂ ਪਾਸੇ ਕਰਤਾ ਗਿਆ, ਸਾਡੇ ਜਿਹੜੇ ਕਾਗਜ਼ ਨੇ ਕਾਗਜ਼ ਉਹ ਰੱਦ ਕਰਤੇ ਗਏ। ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਸੈਨਪੁਰ ਵਾਲਾ।
ਤੁਹਾਡੇ ਹੀ ਕਾਗਜ਼ ਰੱਦ ਹੋਏ ਨੇ?
ਹਾਂਜੀ ਹਾਂਜੀ।
ਤੇ ਕਿਉਂ ਰੱਦ ਹੋਏ ਨੇ ਤੁਹਾਡੇ ਕਾਗਜ਼?
ਜਿਹੜਾ ਮੇਰਾ ਗਵਾਹ ਬਣਿਆ ਤਾਂ ਉਹੀ ਸਰਪੰਚ ਬਣਾਤਿਆ। ਵਿੱਚੋਂ ਵਿੱਚ ਉਹ ਮੈਂਬਰੀ ਦੇ ਫਾਰਮ ਭਰੇ ਤੇ ਉਸ ਬੰਦਿਆਂ ਨੇ ਰਲ ਕੇ, ਜਿਹੜੇ ਬੰਦੇ ਜਿਹੜੇ ਦੂਸਰੇ
ਗਵਾਹ ਗਵਾਹ ਜਿਹੜੇ ਰਿਕਵਰਿੰਗ ਫਾਈਲ ਭਰੀ ਸੀ ਉਹ
ਜਿਹੜਾ ਉਹਨਾਂ ਉਹਨਾਂ ਹਾਂ ਉਹ ਮੈਂਬਰੀ ਦੇ ਫਾਰਮ ਭਰੇ ਤੇ ਉਹਨਾਂ ਦੇ ਪੰਚੀ ਦੇ, ਉਹ ਪਿੰਡ ਦਿਆਂ ਨੇ ਰਲ ਕੇ, ਸਾਨੂੰ ਪਤਾ ਨਹੀਂ ਲੱਗਾ ਵੀ ਕਿਆ ਲੋਕੀ ਕਰ ਰਹੇ ਗਏ ਇਹ।
ਜੀ,
ਉਹਨਾਂ ਨੇ ਸਰਪੰਚੀ ਦੇ ਭਰਤੇ ਮੇਰੇ ਨਾਲੇ, ਉਹਨੇ ਮੇਰੀ ਗਵਾਹੀ ਪਵਾਤੀ ਨਾਲ ਵਿੱਚੇ ਮੇਰੀ ਉਹਨਾਂ ਨੇ ਵਿੱਚੇ ਉਹ ਸਰਪੰਚੀ 'ਚ ਖੜਾਤੀ, ਉਹਦੇ ਫਾਰਮ ਉਹ ਕਰਤੇ, ਧੋਖਾ ਕਰਤੇ।
ਯਾਨੀ ਕਿ ਤੁਹਾਡੇ ਨਾਲ ਧੋਖਾ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗ ਲੱਗਿਆ।
ਹਾਂ, ਪਤਾ ਹੀ ਲੱਗਾ ਜੀ ਸਾਨੂੰ ਬਾਅਦ ਚ, ਜਦੋਂ ਦਸ ਵਜੇ ਸਾਨੂੰ ਕੱਲ ਉਹ ਆ ਗਿਆ, ਫਿਰ ਕਹਿੰਦੇ ਤੂੰ ਤਾਂ ਕਹਿੰਦੇ ਉਹ ਹੋ ਗਈ।
ਐਤਵਾਰ ਵਾਲੇ ਦਿਨ ਸਾਨੂੰ ਲਿਸਟ ਪੇ
ਦਸ ਵਜੇ ਲਿਸਟ ਆ ਗਈ, ਸਾਨੂੰ ਪਤਾ ਆ ਗਿਆ ਕੱਲ।
ਅੱਛਾ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਕਾਗਜ਼ ਰੱਦ ਹੋ ਗਏ, ਫਿਰ ਤੁਸੀਂ ਕਿਸ ਨੂੰ ਮਿਲੇ?
ਅਸੀਂ ਕਿਸੇ ਨੂੰ ਨਹੀਂ ਮਿਲੇ, ਜਿਹੜੇ ਬੰਦੇ ਨਾਲ ਦੇ ਸਾਡੇ ਉਹ ਫਿਰਦੇ ਰਹੇ, ਉਹ ਕਹਿੰਦੇ ਵੀ ਹੁਣ ਕੁਛ ਬਣ ਨਹੀਂ ਸਕਦਾ ਹੈਗਾ।
ਅੱਛਾ,
ਹੁਣ ਆਏ ਭੱਜੇ ਨੱਠੇ ਫਿਰੇ ਉਹ ਉਹ ਜਿਹੜਾ ਬੰਦਾ ਪਠਾਨ ਮਾਜਰੇ ਦਾ ਬੰਦਾ ਆਇਆ ਮਨਦੀਪ ਸਿੰਘ ਆ, ਮਨਦੀਪ ਸਿੰਘ ਸਾਡੇ ਪਿੰਡ ਦਾ ਮੁੰਡਾ, ਉਹ ਉਹਨੇ ਰੱਦ ਕਰਾਈ ਜਾ ਕੇ। ਉਹ ਕਹਿੰਦਾ ਸਾਨੂੰ ਪਹਿਲਾਂ ਕਹਿੰਦਾ ਤੁਸੀਂ ਬਹਿ ਜਾਓ ਬਹਿ ਜਾਓ ਝਾੜੂ ਵਾਲਾ ਨਾਲ।
ਝਾੜੂਆਂ ਨਾਲ ਆਇਆ
ਉਹ ਕਹਿੰਦਾ ਤੁਸੀਂ ਬੈਠ ਜਾਓ, ਅਸੀਂ ਬੈਠੇ ਨਹੀਂ, ਅਸੀਂ ਅਸੀਂ ਨਹੀਂ ਬਹਿੰਦੇ। ਅਸੀਂ
ਤੁਹਾਡੀ ਕਿਹੜੀ ਪਾਰਟੀ ਹੈ?
ਸਾਡੀ ਜੀ ਅਸੀਂ
ਅਸੀਂ ਪਾਰਟੀ ਉਹਦੇ ਹੀ ਆ, ਉਸੇ ਪਾਰਟੀ ਦੇ ਆ।
ਤੁਸੀਂ ਵੀ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਹੋ, ਤੇ ਤੁਹਾਡੇ ਕਾਗਜ਼ ਰੱਦ ਕਰਤੇ ਫਿਰ।
ਹਾਂ ਹਾਂਜੀ ਹਾਂਜੀ, ਸਾਡੇ ਰੱਦ ਕਰ
ਉਹ ਜਾਣੀ ਕਿ ਆਪ ਵੋਟਾਂ 'ਚ ਖੜ ਗਏ ਜੀ।
ਹੁਣ ਤੁਹਾਡੇ ਪਿੰਡ 'ਚ ਕੌਣ ਸਰਪੰਚ ਬਣਿਆ?
ਹਲੇ ਕੋਈ ਨਹੀਂ ਬਣਿਆ ਹੈਗਾ।
ਕੋਈ ਨਹੀਂ ਬਣਿਆ ਹਾਲੇ, ਚੋਣ ਹੋਣੀ ਆ।
ਚੋਣ ਹੋਊਗੀ ਹਜੇ। ਟੋਟਲ ਕਿੰਨੇ ਉਮੀਦਵਾਰ ਖੜੇ ਸੀ?
ਖੜੇ ਤੇ ਪੰਜ ਖੜੇ ਤੇ, ਚਾਰ ਖੜੇ ਤੇ, ਚਾਰ ਖੜੇ
ਚਾਰ ਖੜੇ ਸੀ,
ਚਾਰ ਖੜੇ ਸੀ।
ਤੇ। ਹਾਂ, ਰੱਦ ਮੇਰੇ ਕੱਲੀ ਦੇ ਕਰੇ
ਰੱਦ ਕਿੰਨਿਆਂ ਦੇ ਹੋਏ ਨੇ?
ਇਹਦੇ ਇਕੱਲੀ ਦੇ ਹੋਏ ਨੇ।
ਤਿੰਨ ਤਿੰਨ ਅਜੇ ਲੜਨਗੇ, ਯਾਨੀ ਕਿ ਜਿਹਨੇ ਤੁਹਾਡੇ ਕਹਿਣ ਦਾ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਰਿਕਵਰੀ ਭਰੀ ਸੀ ਜਿਹਨਾਂ ਨੇ ਤੁਹਾਡੇ ਪਿੱਛੇ, ਤੇ ਉਹ ਸਰਪੰਚ ਖੜ ਗਏ,
ਮੇਰੀ ਵੋਟ ਵੱਧ। ਹਾਂ, ਮੇਰੀ ਬਹੁਤ ਵੋਟ ਵੱਧ।
ਸਾਨੂੰ ਇਹੀ ਦੱਸ
ਤੁਹਾਡੇ ਕਾਗਜ਼ ਰੱਦ ਹੋ ਗਏ।
ਹਾਂ, ਉਹ ਉਹਦਾ ਬੰਦਾ ਨਹੀਂ ਹੈਗਾ, ਬੰਦਾ ਨਹੀਂ, ਉਹ ਕਹਿੰਦੀ ਮੈਂ ਕਰ ਨਹੀਂ ਸਕਦੀ ਹੈਗੀ।
ਹਾਂਜੀ, ਉਹ ਇਹੀ ਸਾਨੂੰ ਦੱਸਿਆ।
ਉਹਨੇ ਪਹਿਲਾਂ ਵੀ ਕਿਹਾ ਆ, ਕਹਿੰਦੀ ਮੈਂ ਨਹੀਂ ਕਰ ਸਕਦੀ ਵੀ ਇਹ ਲੜ ਸਕਦੀ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਫਾਰਮ ਚੱਕ ਲੈਣਾ ਆ, ਵੀ ਦੂਈ ਪਾਰਟੀ ਵੋਟਾਂ ਪੈ ਜੂਗੀਆਂ।
ਇਹਦੇ ਕਹਿੰਦੇ ਜੀ ਬੰਦੇ ਵੱਧ ਸੀ, ਇਹਦੇ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਉਹਦੇ ਪਾਰਟੀ ਫਾਰਮ ਚੁਕਾਤੇ।
ਕੀ ਕਹਿ ਕੇ ਤੁਹਾਡੇ ਕਾਗਜ਼ ਰੱਦ ਹੋਏ ਨੇ?
ਸਾਨੂੰ ਕਿਹਾ ਵੀ ਤੁਸੀਂ ਗਵਾਹੀ ਕਿਉਂ ਪਵਾਈ ਹੈ ਸਰਵਿੰਦਰ ਦੀ, ਉਹਦੀ ਜਿਹੜੀ ਸਰਪੰਚ ਨਹੀਂ ਖੜੀ ਆ, ਵੀ ਰੱਦ ਉਹਦੇ ਹੋਣੇ
ਸਪੋਰਟ ਖੜਾਏ ਸੀ ਨਾ ਅਸੀਂ ਨਾਲ।
ਨਹੀਂ, ਇਹ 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 ਤੁਹਾਨੂੰ ਕਿਹਨੇ ਕਿਹਾ ਕਿ ਤੁਸੀਂ ਗਵਾਹੀ ਕਿਉਂ ਪਵਾਈ ਆ?
ਚਾਹੀਦੇ। ਉਹ ਅੰਦਰ ਵੀਡੀਓ ਵੀਡੀਓ ਦਾ ਪਤਾ
ਦਫ਼ਤਰਾਂ ਨੇ ਕਿਹਾ ਸਾਨੂੰ,
ਉਹਨਾਂ ਨੂੰ ਉਹਨਾਂ ਨੂੰ ਕੀ ਸੀ ਗਵਾਹੀ ਦਾ?
ਵੀ ਰੱਦ ਤਾਂ ਉਹਦੇ ਹੋਣੇ ਚਾਹੀਦੇ, ਮੇਰੀ ਗਵਾਹੀ ਪਾਈ ਆ ਉਹਨੇ, ਮੈਂ ਤਾਂ ਗਵਾਹੀ ਪਾਈ ਨਹੀਂ ਕਿਸੇ ਦੀ। ਰੱਦ ਤਾਂ ਗਲਤੀ ਤਾਂ ਉਸਦੀ ਹੈ ਨਾ।
ਨਹੀਂ, ਉਹਨਾਂ ਨੇ ਕਿਉਂ ਕਿਹਾ ਕਿ ਗਵਾਹੀ ਇਸ ਇਸ ਬੰਦੇ ਦੀ ਨਹੀਂ ਪਾਉਣੀ?
ਹੁਣ ਸਾਨੂੰ ਪਤਾ, ਸਾਨੂੰ ਉਹਨਾਂ ਬੰਦਿਆਂ ਨੇ ਕੋਹਾ ਤੇ ਵਿੱਚ ਜਿਹੜੇ ਬੰਦੇ ਰੱਦ ਕਰਾਏ, ਜਿਹੜੇ ਬੰਦੇ ਰੱਦ ਕਰਾਏ ਮਨਦੀਪ
ਸਾਨੂੰ ਇਹ ਪਤਾ ਨਹੀਂ।
ਹੁਣ ਫਿਰ ਤੁਸੀਂ ਕੀ ਕਰੋਗੇ?
ਸਿੰਘ।
ਹੁਣ ਕੀ ਕਰੋਗੇ ਤੁਸੀਂ?
ਹੁਣ ਸਾਡੇ ਫਾਰਮ ਭਰਨੇ ਚਾਹੀਦੇ ਆ ਜੀ, ਜਿਸ ਤਰ੍ਹਾਂ ਦੁਨੀਆ ਦੇ ਕਰੂੰਗੇ ਜਿਸ ਤਰ੍ਹਾਂ ਸਾਡੇ ਕਰੋ,
ਫਾਰਮ ਭਰਨ ਦੀ ਤਰੀਕਾ ਤਾਂ ਨਿਕਲ ਗਈਆਂ।
ਜੋ ਕੁਝ ਕਹੂੰਗੇ ਸਾਨੂੰ ਉਹ ਸਰਕਾਰ ਉਹ ਕਰਾਂਗੇ ਅਸੀਂ।
ਕੀ ਗੱਲ ਹੋਈ ਹੈ ਸਾਰੀ?
ਗੱਲ ਸਰਦਾਰੀ ਕੀ ਹੋਈ, ਗੱਲ ਤੇ ਇਦਾਂ ਹੁਣ ਜੋ ਕੁਝ ਹੋਣ ਆਇਆ ਉਹ ਤੇ ਹੋ ਗਿਆ ਹੁਣ, ਠੀਕ ਹੈ, ਹੋ ਗਏ ਰੱਦ ਇਹਨਾਂ ਦੇ ਕਾਗਜ਼। ਰੱਦ ਕਰਵਾਉਣ ਵਾਲੇ ਵੀ ਬੰਦੇ ਆਪ ਉਹਨਾਂ ਦੇ ਨੇ,
ਉਹਨਾਂ ਦੇ ਹੀ ਬੰਦੇ ਸੀ ਰੱਦ ਕਰਾਉਣ ਵਾਲੇ।
ਹੋਰ ਕੋ ਉਹ ਤੇ ਪਹਿਲਾਂ ਹੀ ਇਹਨੂੰ ਧਮਕੀਆਂ ਮਿਲਦੀਆਂ ਪਈਆਂ ਨੇ ਵੀ ਤੂੰ ਮੈਂਬਰੀ 'ਚ ਖੜ ਜਾ, ਨਹੀਂ ਤੇ ਤੂੰ ਤੇ ਮੈਂਬਰੀ 'ਚ ਵੀ ਜਾਏਂਗੀ।
ਤੁਹਾਨੂੰ ਧਮਕੀਆਂ ਕੌਣ ਦਿੰਦਾ ਸੀ ਤੁਹਾਨੂੰ?
ਇਹ ਜ- ਇਹਨਾਂ ਦੇ ਜਿਹੜੇ ਬੰਦੇ ਨੇ ਰੱਦ ਕਰਾਏ ਨੇ ਜੀ।
ਅੱਛਾ,
ਹਾਂਜੀ, ਵੀ ਤੁਸੀਂ ਬਹਿ ਜਾਓ ਤੇ ਤੁਸੀਂ ਨਹੀਂ ਲੜਨਾ ਹੈਗਾ।
ਅਸੀਂ ਸਟੇ ਲਵਾਵਾਂਗੇ ਗਾਹਾਂ।
ਕੋਰਟ ਜਾਓਗੇ, ਲੜਾਈ ਲੜੋਗੇ?
ਹਾਂ ਜੀ, ਸਟੇ ਲਵਾਵਾਂਗੇ ਅਸੀਂ। ਹਾਂ ਜੀ, ਸਟੇ ਕਰੋ।
ਦੇਖੋ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਜਦੋਂ ਕੋਈ ਮਤਲਬ ਚੀਜ਼ ਗਲਤ ਹੈ, ਉਹ ਪਹਿਲਾਂ ਹੀ ਦੱਸੀ ਜਾਵੇ ਬੰਦੇ ਨੂੰ, ਨਾਲ ਦੀ ਨਾਲ ਦੱਸੀ ਜਾਵੇ ਵੀ ਆਹ ਗਲਤੀ ਹੈਗੀ ਹੈ। ਇਹ ਕੀ ਕਰਦੇ ਹੁੰਦੇ ਨੇ, ਉਸ ਟਾਈਮ ਕੁਛ ਨਹੀਂ ਦੱਸਦੇ ਸਾਨੂੰ। ਉਸ ਟਾਈਮ ਕਹਿੰਦੇ ਨੇ ਫਾਰਮ ਭਰ ਦਿਓ ਬਸ, ਵੀ ਲੈ ਲਏ, ਉਸ ਤੋਂ ਬਾਅਦ ਰਿਜੈਕਟ ਕਰੀ ਜਾਂਦੇ ਨੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਤਾਂ ਇਹਨਾਂ ਦਾ ਬਹਿਣ ਦਾ ਵੀ ਕੋਈ ਫਾਇਦਾ ਨਹੀਂ ਮਤਲਬ।
ਨਹੀਂ, ਪਹਿਲਾਂ ਫਾਰਮ ਨੇ ਪਹਿਲਾਂ ਵੀ ਚੋਣਾਂ ਇਹਨੇ ਲੜੀਆਂ, ਪਹਿਲਾਂ ਫਾਰਮ ਨਹੀਂ ਰਿਜੈਕਟ ਹੁੰਦੇ ਹਨ ਕਿਸੇ ਦੇ ਤੋਂ।
ਸੋ ਪ- ਤੁਸੀਂ ਪਟਿਆਲਾ ਤੋਂ ਸਾਡੇ ਨਾਲ ਜੁੜੇ ਹੋਏ ਹੋ, ਜਿੱਥੇ ਜਿਨ੍ਹਾਂ ਲੋਕਾਂ ਦੇ ਕਾਗਜ਼ ਰੱਦ ਹੋਏ ਨੇ ਉਹ ਆਪਣਾ ਵਿਰੋਧ ਕਰ ਰਹੇ ਨੇ।